ਕੋਈ ਵੀ ਚੀਜ਼ ਮਾੜੀ ਨਹੀਂ, ਮੈਂ ਵੀ ਭਾਂਡੇ ਮਾਂਜਦਾ ਸੀ, ਮੈਂ ਵੀ ਵੇਟਰ ਸੀ, ਪੰਜ ਪੰਜ ਡਾਲਰ ਤੇ ਕੰਮ ਕਰਦਾ ਸੀ, ਪਰ
ਪੰਜਾਬੀ ਗਾਇਕ Gagan Kokri ਨਾ ਸਿਰਫ ਆਪਣੇ ਗੀਤਾਂ ਲਈ ਸਗੋਂ ਆਪਣੇ ਚੰਗੇ ਕੰਮਾਂ ਦੇ ਲਈ ਵੀ ਜਾਣੇ ਜਾਂਦੇ ਨੇ। ਗਾਇਕ ਅਕਸਰ ਸਮਾਜ ਲਈ ਸੇਵਾ ਕਰਦੇ ਹੋਏ ਆਪਣੀਆਂ ਤਸਵੀਰਾਂ ਅਤੇ ਵੀਡੀਓਜ਼ ਸ਼ੇਅਰ ਕਰਦੇ ਨੇ। Gagan Kokri ਆਪਣੀਆਂ ਹਿੱਟ ਫਿਲਮਾਂ ਦੇ ਲਈ ਵੀ ਜਾਣੇ ਜਾਂਦੇ ਨੇ। ਗਾਇਕ ਹਮੇਸ਼ਾ ਹੀ ਆਪਣੇ ਫੈਨਸ ਦਾ ਦਿਲ ਜਿੱਤਣ ਦੇ ਵਿੱਚ ਕਾਮਯਾਬ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਹੁਣ ਉਹਨਾਂ ਦੀ ਇੱਕ ਹੋਰ ਵੀਡੀਓ ਨੇ ਦਰਸ਼ਕਾਂ ਦਾ ਮਨ ਮੋਹ ਲਿਆ ਹੈ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਉਹ ਇੱਕ ਲਾਈਵ ਸ਼ੋਅ 'ਚ ਪਹੁੰਚੇ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਲਾਈਵ ਸ਼ੋਅ ਦੇ ਵਿੱਚ ਇੱਕ ਬਜ਼ੁਰਗ ਬਾਪੂ ਉਹਨਾਂ ਨੂੰ ਪੈਸੇ ਦਿੰਦੇ ਹੋਏ ਨਜ਼ਰ ਆਏ ਤੇ ਜਦੋਂ ਗਾਇਕ ਨੇ ਉਹਨਾਂ ਨੂੰ ਪੈਸੇ ਵਾਪਸ ਕੀਤੇ ਤਾਂ ਉਹਨਾਂ ਨੇ ਪੈਸੇ ਵਾਪਸ ਨਹੀਂ ਲਏ। ਤੁਸੀਂ ਵੀ ਦੇਖੋ ਜ਼ਰਾ ਉਹਨਾਂ ਦੀ ਇਹ ਵੀਡੀਓ।
ਬਾਪੂ ਜੀ, ਇਹ ਇਹ ਲੱਖਾਂ ਤੋਂ ਵੱਧ ਆ ਸਾਡੇ, ਲੱਖਾਂ ਤੋਂ ਵੱਧ। ਤੁਸੀਂ ਮਿਹਨਤ ਕਰਕੇ ਪਤਾ ਨਹੀਂ ਕਿਹੜੀ ਕਿਹੜੀ ਚੀਜ਼ ਕਰਕੇ ਦਿੱਤੇ ਹੋਣੇ ਆ। Thank you so much, thank you so much. ਕੋਈ ਵੀ ਚੀਜ਼ ਮਾੜੀ ਨਹੀਂ, ਮੈਂ ਵੀ ਭਾਂਡੇ ਮਾਂਜਦਾ ਸੀ, ਮੈਂ ਵੀ ਵੇਟਰ ਸੀ, ਪੰਜ ਪੰਜ ਡਾਲਰ ਤੇ ਕੰਮ ਕਰਦਾ ਸੀ, ਪਰ ਆਹ ਜਿਹੜੀ ਚੀਜ਼ ਹੈ ਨਾ, ਇਹ ਬਹੁਤ ਵੱਡੀ ਕਮਾਈ ਹੈ। Thank you so much. ਤੁਸੀਂ ਆਪਦੇ ਦਿਲ ਤੋਂ ਦਿੱਤੀ ਹੈ। Thank you. ਕੋਈ ਵੀ ਚੀਜ਼ ਮਾੜੀ ਨਹੀਂ, ਮੈਂ ਵੀ ਭਾਂਡੇ ਮਾਂਜਦਾ ਸੀ, ਮੈਂ ਵੀ ਵੇਟਰ ਸੀ, ਪੰਜ ਪੰਜ ਡਾਲਰ ਤੇ ਕੰਮ ਕਰਦਾ ਸੀ, ਪਰ
ਪੰਜਾਬੀ ਗਾਇਕ Gagan Kokri ਨਾ ਸਿਰਫ ਆਪਣੇ ਗੀਤਾਂ ਲਈ ਸਗੋਂ ਆਪਣੇ ਚੰਗੇ ਕੰਮਾਂ ਦੇ ਲਈ ਵੀ ਜਾਣੇ ਜਾਂਦੇ ਨੇ। ਗਾਇਕ ਅਕਸਰ ਸਮਾਜ ਲਈ ਸੇਵਾ ਕਰਦੇ ਹੋਏ ਆਪਣੀਆਂ ਤਸਵੀਰਾਂ ਅਤੇ ਵੀਡੀਓਜ਼ ਸ਼ੇਅਰ ਕਰਦੇ ਨੇ। Gagan Kokri ਆਪਣੀਆਂ ਹਿੱਟ ਫਿਲਮਾਂ ਦੇ ਲਈ ਵੀ ਜਾਣੇ ਜਾਂਦੇ ਨੇ। ਗਾਇਕ ਹਮੇਸ਼ਾ ਹੀ ਆਪਣੇ ਫੈਨਸ ਦਾ ਦਿਲ ਜਿੱਤਣ ਦੇ ਵਿੱਚ ਕਾਮਯਾਬ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਹੁਣ ਉਹਨਾਂ ਦੀ ਇੱਕ ਹੋਰ ਵੀਡੀਓ ਨੇ ਦਰਸ਼ਕਾਂ ਦਾ ਮਨ ਮੋਹ ਲਿਆ ਹੈ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਉਹ ਇੱਕ ਲਾਈਵ ਸ਼ੋਅ 'ਚ ਪਹੁੰਚੇ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਲਾਈਵ ਸ਼ੋਅ ਦੇ ਵਿੱਚ ਇੱਕ ਬਜ਼ੁਰਗ ਬਾਪੂ ਉਹਨਾਂ ਨੂੰ ਪੈਸੇ ਦਿੰਦੇ ਹੋਏ ਨਜ਼ਰ ਆਏ ਤੇ ਜਦੋਂ ਗਾਇਕ ਨੇ ਉਹਨਾਂ ਨੂੰ ਪੈਸੇ ਵਾਪਸ ਕੀਤੇ ਤਾਂ ਉਹਨਾਂ ਨੇ ਪੈਸੇ ਵਾਪਸ ਨਹੀਂ ਲਏ। ਤੁਸੀਂ ਵੀ ਦੇਖੋ ਜ਼ਰਾ ਉਹਨਾਂ ਦੀ ਇਹ ਵੀਡੀਓ।
ਬਾਪੂ ਜੀ, ਇਹ ਇਹ ਲੱਖਾਂ ਤੋਂ ਵੱਧ ਆ ਸਾਡੇ, ਲੱਖਾਂ ਤੋਂ ਵੱਧ। ਤੁਸੀਂ ਮਿਹਨਤ ਕਰਕੇ ਪਤਾ ਨਹੀਂ ਕਿਹੜੀ ਕਿਹੜੀ ਚੀਜ਼ ਕਰਕੇ ਦਿੱਤੇ ਹੋਣੇ ਆ। Thank you so much, thank you so much. ਕੋਈ ਵੀ ਚੀਜ਼ ਮਾੜੀ ਨਹੀਂ, ਮੈਂ ਵੀ ਭਾਂਡੇ ਮਾਂਜਦਾ ਸੀ, ਮੈਂ ਵੀ ਵੇਟਰ ਸੀ, ਪੰਜ ਪੰਜ ਡਾਲਰ ਤੇ ਕੰਮ ਕਰਦਾ ਸੀ, ਪਰ ਆਹ ਜਿਹੜੀ ਚੀਜ਼ ਹੈ ਨਾ, ਇਹ ਬਹੁਤ ਵੱਡੀ ਕਮਾਈ ਹੈ। Thank you so much. ਤੁਸੀਂ ਆਪਦੇ ਦਿਲ ਤੋਂ ਦਿੱਤੀ ਹੈ। Thank you. ਕੋਈ ਵੀ ਚੀਜ਼ ਮਾੜੀ ਨਹੀਂ, ਮੈਂ ਵੀ ਭਾਂਡੇ ਮਾਂਜਦਾ ਸੀ, ਮੈਂ ਵੀ ਵੇਟਰ ਸੀ, ਪੰਜ ਪੰਜ ਡਾਲਰ ਤੇ ਕੰਮ ਕਰਦਾ ਸੀ ਪਰ
ਪੰਜਾਬੀ ਗਾਇਕ Gagan Kokri ਨਾ ਸਿਰਫ ਆਪਣੇ ਗੀਤਾਂ ਲਈ ਸਗੋਂ ਆਪਣੇ ਚੰਗੇ ਕੰਮਾਂ ਦੇ ਲਈ ਵੀ ਜਾਣੇ ਜਾਂਦੇ ਨੇ। ਗਾਇਕ ਅਕਸਰ ਸਮਾਜ ਲਈ ਸੇਵਾ ਕਰਦੇ ਹੋਏ ਆਪਣੀਆਂ ਤਸਵੀਰਾਂ ਅਤੇ ਵੀਡੀਓਜ਼ ਸ਼ੇਅਰ ਕਰਦੇ ਨੇ। Gagan Kokri ਆਪਣੀਆਂ ਹਿੱਟ ਫਿਲਮਾਂ ਦੇ ਲਈ ਵੀ ਜਾਣੇ ਜਾਂਦੇ ਨੇ। ਗਾਇਕ ਹਮੇਸ਼ਾ ਹੀ ਆਪਣੇ ਫੈਨਸ ਦਾ ਦਿਲ ਜਿੱਤਣ ਦੇ ਵਿੱਚ ਕਾਮਯਾਬ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਹੁਣ ਉਹਨਾਂ ਦੀ ਇੱਕ ਹੋਰ ਵੀਡੀਓ ਨੇ ਦਰਸ਼ਕਾਂ ਦਾ ਮਨ ਮੋਹ ਲਿਆ ਹੈ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਉਹ ਇੱਕ ਲਾਈਵ ਸ਼ੋਅ 'ਚ ਪਹੁੰਚੇ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਲਾਈਵ ਸ਼ੋਅ ਦੇ ਵਿੱਚ ਇੱਕ ਬਜ਼ੁਰਗ ਬਾਪੂ ਉਹਨਾਂ ਨੂੰ ਪੈਸੇ ਦਿੰਦੇ ਹੋਏ ਨਜ਼ਰ ਆਏ ਤੇ ਜਦੋਂ ਗਾਇਕ ਨੇ ਉਹਨਾਂ ਨੂੰ ਪੈਸੇ ਵਾਪਸ ਕੀਤੇ ਤਾਂ ਉਹਨਾਂ ਨੇ ਪੈਸੇ ਵਾਪਸ ਨਹੀਂ ਲਏ। ਤੁਸੀਂ ਵੀ ਦੇਖੋ ਜ਼ਰਾ ਉਹਨਾਂ ਦੀ ਇਹ ਵੀਡੀਓ।
ਬਾਪੂ ਜੀ, ਇਹ ਇਹ ਲੱਖਾਂ ਤੋਂ ਵੱਧ ਆ ਹਜੇ, ਲੱਖਾਂ ਤੋਂ ਵੱਧ। ਤੁਸੀਂ ਮਿਹਨਤ ਕਰਕੇ ਪਤਾ ਨਹੀਂ ਕਿਹੜੀ ਕਿਹੜੀ ਚੀਜ਼ ਕਰਕੇ ਦਿੱਤੇ ਹੋਣੇ ਆ। Thank you so much, thank you so much. ਕੋਈ ਵੀ ਚੀਜ਼ ਮਾੜੀ ਨਹੀਂ। ਮੈਂ ਵੀ ਭਾਂਡੇ ਮਾਂਜਦਾ ਸੀ, ਮੈਂ ਵੀ ਵੇਟਰ ਸੀ, ਪੰਜ ਪੰਜ ਡਾਲਰ ਤੇ ਕੰਮ ਕਰਦਾ ਸੀ, ਪਰ ਆਹ ਜਿਹੜੀ ਚੀਜ਼ ਹੈ ਨਾ, ਇਹ ਬਹੁਤ ਵੱਡੀ ਕਮਾਈ ਹੈ। Thank you so much. ਤੁਸੀਂ ਆਪਦੇ ਦਿਲ ਤੋਂ ਦਿੱਤੇ। Thank you.